ਬਣੀ ਆ ਪਾਲ ਪਾਲਕੀ ਜੱਜ ਗਈ
ਉਹ ਕਰੋ ਟਿਊਬ ਬੰਦ ਕਰੋ।
ਆ ਇੱਥੋਂ ਰੈੱਡ ਚੱਕਣੀ ਹੁਣ ਆਪਾਂ ਨੇ।
ਹਜੇ ਇੱਕ ਇੱਕ ਲਾਈਟ ਹੋਰ।
ਪੂਰਾ ਹੁਣ ਹੁਣ ਇਹ ਨਾ ਇਹਦੀ ਆਹ ਜਿਹੜੀ ਲੁੱਕ ਹੈ ਇਹਦੀ ਇੱਥੋਂ ਪਿੱਲਰ ਜਿਹਾ ਹੋ ਗਿਆ ਪੂਰਾ ਹਨਾ ਇੱਥੋਂ ਐ ਹੋ ਗਿਆ।
ਲਾਈਟਾਂ ਲਈ
ਇਹਨੇ ਕਿ ਹੁਣ ਇੱਥੋਂ ਮੰਦਿਰ ਦਾ ਦਰਬਾਰ ਦੀ ਸ਼ੇਪ ਆ ਗਈ ਪੂਰੀ।
ਹਾਂਜੀ ਹੁਣ ਦੱਸੋ ਵੀ ਸਾਰੇ ਭਗਤੋ ਪਾਲਕੀ ਕਿਵੇਂ ਦੀ ਲੁੱਕ ਨਿਕਲੀ ਹੈ?
ਫਿਰ ਰੇਡੀਅਮ ਤੇ ਲੱਗੀ ਹੁਣ ਜ਼ਿਆਦਾ ਚਮਕੇਗੀ।
ਥੋੜੀ ਜਿਹੀ ਕਮੀ ਰਹਿੰਦੀ ਹੈ ਬਸ ਲਾਈਟਾਂ ਦੀ
ਲਾਲ ਨਾਲ ਲਾ ਕੇ।
ਇਹ ਪਤਾ ਕੀ ਹੋਊਗਾ?
ਬਾਕੀ ਸਾਰਾ ਕੁਝ ਓਕੇ ਆ।
ਇੱਥੋਂ ਰੈੱਡ ਟੇਪ ਇੱਥੋਂ ਰੈੱਡ ਟੇਪ ਚੱਕ
ਹਾਂਜੀ ਪਾਲਕੀ ਕਿਵੇਂ ਕਿਵੇਂ ਤਿਆਰ ਹੋਈ ਦੱਸੋ।
ਬਹੁਤ ਵਧੀਆ ਜੀ ਐਨ ਮਾਤਾ ਦੀ ਕਿਰਪਾ ਹੈ ਜੀ।
ਕੇ ਨਾ
ਕਿਰਪਾ ਹੈ?
ਇੱਥੋਂ ਚੱਕ ਕੇ ਇਹਨੂੰ ਇੱਥੇ ਐ ਲੈ ਜਾਣਾ।
ਹਾਂਜੀ।
ਹਾਂਜੀ ਆ।
ਇੱਥੋਂ ਐ ਲਿਆਉਣਾ ਇੱਥੇ ਪਾ ਕੇ।
ਰੇਡੀਅਮਸ ਲੱਗੇਗੀ ਤਾਂ ਹੈ ਨਾ ਪਹਿਲਾਂ ਰੇਡੀਅਮਸ ਲੱਗਣ ਤੋਂ ਬਾਅਦ।
ਕਿਉਂਕਿ ਹੈ? ਆ ਰੈੱਡ ਲੱਗਣਾ ਰੈੱਡ ਫਿਰ ਉਰੇ ਇਹ ਜਿਹੜੀ ਰੈੱਡ ਹੈ ਨਾ ਇਹ ਇੱਥੋਂ ਚੱਕ ਕੇ ਘੁਮਾ ਦੇਣੀ ਹੈ ਇੱਥੋਂ ਪਿੱਛੇ ਇਹਨੂੰ ਉੱਪਰ
ਹਾਂਜੀ ਪ੍ਰਧਾਨ ਜੀ ਫਿਰ ਕਿਵੇਂ ਹੋਈ ਪਾਲਕੀ ਤਿਆਰ?
ਉਹ ਬੱਬੇ ਨੂੰ ਪੁੱਛੋ ਜੀ ਬਹੁਤ ਸੋਹਣੀ ਤਿਆਰ ਹੋ ਗਈ ਹੈ ਪਾਲਕੀ।
ਨਹੀਂ ਪ੍ਰਧਾਨ ਜੀ ਨੂੰ ਜ਼ਿਆਦਾ ਪਤਾ ਹੁੰਦਾ ਹੈ।
ਪ੍ਰਧਾਨ ਜੀ ਉਹੀ ਹੈ ਆਪਣੇ।
ਬਾਬਾ ਜੀ
ਜੀ ਦੱਸੋ ਜੀ।
ਇਸ ਵਾਰ ਸਭ ਦੀ ਫੀਸ ਮਾਫ ਹੋਏਗੀ।
ਬਸ ਹੋਰ ਗੱਲਾਂ। ਹਾਂਜੀ ਜੀ ਬੱਬੇ ਜੀ ਕਿਵੇਂ ਕਰੀ ਫਿਰ ਪਾਲਕੀ ਤਿਆਰ?
ਹੱਥਾਂ ਨਾਲ ਕਰੀਏ।
ਨਾ ਬਣਦੇ ਥੋੜੀ ਕੋਈ ਸੇਵਾ ਸੁਵਾ ਬਣਦੀ ਤਾਂ ਕਰਾ ਦਈਏ।
ਨਾ ਨਾ ਆਪਾਂ ਤਾਂ ਕੋਈ ਸੇਵਾ ਨਹੀਂ ਕਰਾਉਣੀ।
ਨਹੀਂ।
ਐਂ ਠੀਕ ਆ ਆਪਾਂ ਆਪਾਂ ਤਾਂ ਸੇਵਾ ਕਰਨ ਦਾ ਮੌਕਾ ਮਿਲਦਾ ਹੀ ਬਹੁਤ ਹੈ।
ਵਾਹ ਜੀ ਵਾਹ।
ਜਿਹੜੀ ਉਹ ਪੁਲਿਸ ਲਾਈਟ ਹੈ ਨਾ ਪੁਲਿਸ ਲਾਈਟ ਯਾਰ ਇਹ ਦੋਨੇ ਖਰਾਬ ਹੋ ਗਏ ਇਸ ਵਾਰ।
ਆਪਣੇ ਆਪ ਨੂੰ ਵੀ ਲਿਆ ਵਿੱਚ ਉਹਨਾਂ।
ਕਿਵੇਂ?
ਯਾਰ ਮੇਰੀ ਗੱਲ ਸੁਣ ਜਿਹੜਾ ਪੁਲਿਸ ਲਾਈਟਾਂ ਨੇ ਨਾ
ਡਿਮ ਜਿਹੀਆਂ ਲੱਗਦੀਆਂ ਸੀਗੀਆਂ ਇਹ ਜ਼ਿਆਦਾ ਕਈ ਵਾਰ ਉਹ ਖਰਾਬ ਜਿਹਾ ਬਬਲਿੰਗ ਕਰ ਰਹੀਆਂ ਸੀ ਵਿੱਚ
ਹਾਂ।
ਮਣੇ ਹੁਣੀ ਜਾਂਦੇ ਹੀ ਰਹਿੰਦੇ ਨੇ।
ਕਿੱਥੇ ਆ ਬਬਲਿੰਗ ਕਰ ਰਹੀਆਂ?
ਪਹਿਲਾਂ ਕਰੀਆਂ ਸੀਗੀਆਂ
ਜੇ ਤਾਂ ਕੱਲ ਨੂੰ ਚਾਹੀਦੇ ਤੈਨੂੰ।
ਕਿਉਂਕਿ ਆਹ ਰੈੱਡ ਦਾ ਮੰਦਰ ਜਿਵੇਂ ਉਹ ਸ਼ੇਪ ਬਣ ਗਈ ਰੈੱਡ ਦੀ ਨਾ
ਵਿੱਚ ਨੂੰ ਫ਼ਰਕ ਹੋ ਗਿਆ ਸੀਗਾ।
ਮੈਂ ਤੈਨੂੰ ਦੱਸਾਂ ਜੇ ਤਾਂ ਵਧੀਆ ਮੰਗਾਣੀ ਨੇ ਮਣੇ ਨੂੰ ਕਹਿ ਦਾਂਗੇ ਉਹ ਕੱਲ ਨੂੰ ਜਾਂ ਪਰਸੋਂ ਨੂੰ ਕੋਈ ਨਾ ਕੋਈ ਡਰਾਈਵਰ ਜਾਂਦੇ ਹੀ ਹੈ।
ਉਹ ਇੱਥੇ ਉਹ ਪਰਦਾ ਆ ਜਾਊਗਾ। ਹੂੰ?
ਸਰਹੰਦ ਸਰਹੰਦੋਂ ਫੜ ਲਿਆ ਉਹ ਆਉਂਦੇ ਸ਼ਾਮ ਨੂੰ ਚਾਹੀਦੇ ਨੇ ਆਪਾਂ
ਆਪਾਂ ਨੇ ਇਹ
ਕੀ ਚੀਜ਼?
ਸ਼ਾਮ ਨੂੰ ਆ ਲਾਈਟਾਂ।
ਘੱਟੋ ਘੱਟ ਐਡਾ ਸਾਈਜ਼ ਚਾਹੀਦਾ।